ਇਸ ਵੇਲੇ ਦੀ ਵੱਡੀ ਖਬਰ ਗੁਰਦਾਸਪੁਰ ਤੋਂ ਆ ਰਹੀ ਹੈ ਗੁਰਦਾਸਪੁਰ ਸ਼ਹਿਰ ਦੇ ਵੱਖ-ਵੱਖ ਚੌਕਾਂ ਦੇ ਵਿੱਚ ਪੁਲਿਸ ਵੱਲੋਂ ਲਗਾਏ ਗਏ ਨਾਕਿਆਂ ਦੀ ਅਚਾਨਕ ਚੈਕਿੰਗ ਕਰਨ ਦੇ ਲਈ ਖੁਦ ਐਸਐਸਪੀ ਗੁਰਦਾਸਪੁਰ ਆਈਪੀਐਸ ਅਦਿੱਤਿਆ ਪਹੁੰਚ ਗਏ ਅਤੇ ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਉਹਨਾਂ ਨੇ ਨਵੇਂ ਸੁਰੱਖਿਆ ਦੇ ਸਬੰਧ ਵਿੱਚ ਨਿਰਦੇਸ਼ ਜਾਰੀ ਕੀਤੇ ਹਨ ਲਗਾਤਾਰ ਸਰਪ੍ਰਾਈਜ਼ ਚੈਕਿੰਗ ਜੜੀ ਆ ਉਹ ਗੁਰਦਾਸਪੁਰ ਜ਼ਿਲ੍ਹੇ ਦੇ ਵੱਖ-ਵੱਖ ਚੌਕਾਂ ਦੇ ਵਿੱਚ ਚੱਲੀ ਆ ਜਿਸ ਦੇ ਵਿੱਚ ਮੁੱਖ ਤੌਰ ਤੇ ਕਾਨੂੰਨ ਟੋਕ ਦਾ ਚੌਕ ਇਹ ਇਨਾਵਾਜ਼ਾ ਚੌਕ साहब ने खुद चैकिंग की थी और अ, मौके पर मौजूद ड्यूटी दे रहे कर्मचारियों सुरक्षा संबंधी खास हदायत जारी की उत्तें ही प्रेस के नलबात दौरान एस एस पी गुरदपुर आई पी एस आदित्य ने कहा कि समुचे गुरदासपुर जिले के कड़े सुरक्षा प्रबंध कर दते गए हैं गैंगस्टर और नशा तस्करा बिल्कुल जिले के टेकन नहीं दिता जाएगा और लगातार इन्हों खिलाफ सख्त कार्रवाई की जाएगी खास तौर पर एस एस पी साहब ने कहा कि उन्होंने समुचे ਪੁਲਿਸ ਸਟੇਸ਼ਨਾਂ ਨੂੰ ਇਹ ਹਦਾਇਤਾਂ ਜਾਰੀ ਕੀਤੀਆਂ ਹਨ ਕਿ ਜਿਹੜੇ ਵੀ ਲੋਕ ਬੁਲਟ ਮੋਟਰਸਾਈਕਲਾਂ ਤੇ ਪਟਾਕੇ ਮਾਰਦੇ ਹਨ ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਇੰਪਾਉਂਟ ਕੀਤਾ ਜਾਏ ਔਰ ਇਹ ਵੀ ਐਸਐਸਪੀ ਸਾਹਿਬ ਨੇ ਜਾਣਕਾਰੀ ਦਿੱਤੀ ਕਿ 60 ਦੇ ਕਰੀਬ ਜਿਹੜੇ ਮੋਟਰਸਾਈਕਲ ਆ ਉਹ ਹੁਣ ਤਾਂ हूं तक इंपाउंड कर दते गए हैं इस मौके पर एस एच ओ सिटी दविंदर प्रकाश के अलावा एस पी शर्मा और डी एस पी सोन सिंह के अलावा अनेक पुलिस अधिकारी कर्मचारी हाजिर सन इस मौके पर जिला वास एस पी साहब ने खास संदेश देंदे हुए कहा कि जिला वासी पुलिस का सहयोग कर जिथे भी कितने कोई शक्की व्यक्ति या वस्तु नज़र आँदी है तो इसकी सूचना तुरंत पुलिस दे गुरदासपुर पुलिस चौबी घंटे लोगों की सुरक्षा दे वचनबद्ध है Why did it lead even... to ਦੇਖੋ ਜੀ ਮਾਨਯੋਗ ਜਿਹੜਾ ਸੀਐਮ ਸਾਹਿਬ ਉਹ ਡੀਜੀ ਸਾਹਿਬ ਦੇ ਨਿਰਦੇਸ਼ ਹੈ ਕਿ ਪ੍ਰੋਪਰ ਪੁਲਿਸ ਦੀ ਵਿਜ਼ਿਬਿਲਟੀ ਜਿਹੜੀ ਹੈਗੀ ਜ਼ਿਲ੍ਹੇ ਦੇ ਵਿੱਚ ਲੈਣੀ ਚਾਹੀਦੀ ਹੈ ਜੀ ਇਹਨੂੰ ਦੇਖਦੇ ਹੋਏ ਅਸੀਂ ਜਿਹੜੇ ਹੈਗੇ ਕਾਫੀ ਸਾਰੇ ਚੇਂजेस ਅਸੀਂ ਜਿਹੜਾ ਹੈਗਾ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਅਸੀਂ ਲੈ ਕੇ ਆਏ ਨੇ ਅਸੀਂ ਜਿਹੜਾ ਹੈਗਾ ਪੀਸੀਆਰ ਦੀ ਬੀਟ ਸਿਸਟਮ ਤੇ ਵੀ ਚੇਂਜ ਕੀਤਾ ਹੈਗਾ ਟ੍ਰੈਫਿਕ ਦੇ ਵਿੱਚ ਵੀ ਚੇਂਜ ਕੀਤਾ ਹੈਗਾ ਤੁਸੀਂ ਵਿਜ਼ਿਬਲ ਚੇਂਜ ਦੇਖ ਰਹੇ ਹੈਗੇ ਐਂਡ ਅਸੀਂ ਇਸ ਨੂੰ ਮੈਂ ਖੁਦ ਪਰਸਨਲੀ ਸੁਪਰਵਾਈਜ਼ ਕਰ ਰਿਹਾ ਹਾਂ ਤਾਂ ਆਜਾ ਟ੍ਰੈਫਿਕ ਦੇ ਜਿਹੜੇ ਪੀਸੀਆਰ ਨੂੰ ਆਪ ਬ੍ਰੀਕਿੰਗ ਕਰਨ ਵਾਸਤੇ ਔਰ ਇਹਨਾਂ ਦੀ ਚੈਕਿੰਗ ਕਰਨ ਵਾਸਤੇ ਬਾਕੀ ਇਹਨਾਂ ਦੇ ਪੁੱਛਣ ਵਾਸਤੇ ਮੈਂ ਇੱਥੇ ਜਿਹੜਾ ਸ਼ਹਿਰ ਦੇ ਵਿੱਚ ਰਾਉਂਡ ਕਰਿਆ ਹੈਗਾ ਬਾਕੀ ਛਾਡੀ ਜਿਹੜੀ ਹੈਗੀ ਇਹਦੇ ਵਿੱਚ ਪੂਰਾ ਜਿਹੜਾ ਹੈਗਾ ਸਾਡੇ ਐਸਐਚਓ ਸਾਹਿਬ ਜਿਹੜੇ ਸਾਡੇ ਡਿਪਟੀ ਸਾਹਿਬ ਅਸੀਂ ਮੈਕਸਿਮਮ ਜਿਹੜੀ ਫੋਰਸ ਹੈ ਉਹ ਅਸੀਂ ਵਿਜ਼ਿਬਿਲਟੀ ਵਾਸਤੇ ਅਸੀਂ ਜਿਹੜੇ ਹੈਗੇ ਅਸੀਂ ਪੋਸਟ ਕਰਦੇ ਜਾਈਏ ਅਗਰ ਨਵੇਂ ਚੇਂਜੇ ਕੀਤੇ ਗਏ ਕੋਈ ਕਪਸਰਾ ਕੋ ਕੰਮ ਨਹੀਂ ਕਰਦੀ ਮਤਲਬ ਕਿ ਟ੍ਰੈਫਿਕ ਦੇਖੋ ਜੀ ਟ੍ਰਾਂਸਫਰ ਇਜ਼ ਅ ਪਾਰਟ ਆਫ ਰੂਟੀਨ ਰੂਟੀਨ ਦਾ ਇੱਕ ਪਾਰਟ ਹੈਗਾ ਟ੍ਰਾਂਸਫਰ ਤੋਂ ਜਿਹੜਾ ਵੀ ਸਿਚੁਏਸ਼ਨ ਨੂੰ ਦੇਖਦੇ ਹੋਏ ਹੈ ਅਸੀਂ ਇਹਦੇ ਵਿੱਚ ਕਾਫੀ سارے ਚੇਂਜਸ ਅਸੀਂ ਕੀਤੇ ਹੈਗੇ ਅਸੀਂ ਪੁਲਿਸ ਥਾਣਿਆਂ ਨੂੰ ਉਹ ਫੀਲਡ ਯੂਨਿਟਸ ਨੂੰ ਜਿਹਨੂੰ ਪੀਸੀਆ ਟ੍ਰੈਫਿਕ ਔਰ ਪੁਲਿਸ ਸਟੇਸ਼ਨ ਦੇ ਵਿੱਚ ਮੈਕਸਿਮਮ ਫੋਰਸ ਅਸੀਂ ਅਹੀ ਜੜੀ ਹੈਗੀ ਤਣਾਤੀ ਤੇ ਸੋ ਦੈਟ ਕਿ ਅਸੀਂ ਜਿਹੜਾ ਹੈਗਾ ਫੀਲਡ ਲੈਵਲ ਤੇ ਗਰਾਊਂਡ ਲੈਵਲ ਤੇ ਜਿਹੜਾ ਮੈਕਸਿਮਮ ਫੋਰਸ ਹੈ ਕੋਈ ਤਣਾਤੀ ਅਸੀਂ ਜੜਾਇਆ ਅੰਸ਼ੋਰ ਕਰਦੇ ਹਾਂ ਜੇ ਐਕਸ਼ਨ ਜਾਰੀ ਹੋਏਗਾ ਜੀ ਇਹ ਪੂਰਾ ਜੀ ਅਜੇ ਤੁਸੀਂ ਦੇਖਦੇ ਜਾਓ ਅੱਗੇ ਵੀ ਅਸੀਂ ਜਿਹੜਾ ਹੈਗਾ ਇਹਦੇ 'ਚ ਪੂਰਾ ਐਕਸ਼ਨ ਵਾਹੇਗਾ ਕਿਸੇ ਵੀ ਤਰੀਕੇ ਦਾ ਕੋਈ ਵੀ ਕ੍ਰਿਮੀਨਲ ਐਕਟੀਵਿਟੀ ਅਸੀਂ ਉਸ ਨੂੰ ਪੂਰਾ ਅਸੀਂ ਇਹਦੇ 'ਚ ਪ੍ਰੀਵੈਂਟਿਵ ਮੀਜਰ ਐਜ਼ ਵੈਲ ਐਜ਼ ਬਾਕੀ ਸਾਰੇ ਮੀਜਰਸ ਹੈ ਉਹ ਜ਼ਿਲ੍ਹਾ ਪੁਲਿਸ ਗਦਾਸਪੁਰ ਵੱਲੋਂ ਲੀ ਲੀ ਰਹਿ ਰਹੇ ਨੇ ਰਾਤ ਦੇ ਟਾਈਮ 'ਚ ਨਾਕੇ ਦੇਖੋ ਜੀ ਰਾਤ ਦੇ ਟਾਈਮ ਤੁਸੀਂ ਦੇਖਦੇ ਹੋਗੇ ਕਿ ਸਾਡੇ ਵੱਲੋਂ ਤੁਸੀਂ ਰਾਤ ਦੇ ਟਾਈਮ ਤੁਹਾਨੂੰ 24 ਆਵਰ ਨਾਕਾ ਅਵੇਲੇਬਲ ਹੈ ਜੇ ਐਂਡ ਸਾਡੇ ਵੱਲੋਂ ਰਾਤ ਨੂੰ ਪਪਰ ਚੈਕਿੰਗ ਹੁੰਦੀ ਹੈ ਐਂਡ ਗੈਸਟਰ ਆਫਸਰ ਵੀ ਜਿਹੜਾ ਹੈਗਾ ਇਹਦੇ 'ਚ ਪਪਰ ਤਨਾਤ ਰਹਿੰਦੇ ਨੇ ਤੋ ਇਹਦੇ ਵੱਲੋਂ ਰਾਤ ਦੀ ਚੈਕਿੰਗ ਦੀ ਜਿਹੜੀ ਵਿਵਸਥਾ ਹੈ ਗਈ ਬਾਕੀ ਤੁਸੀਂ ਦੇਖਿਆ ਹੋਗਾ ਕਿ ਕਈ ਵਾਰ ਸਾਡੇ ਸੀਨੀਅਰ ਅਸਤਾਨ ਵੱਲੋਂ ਵੀ ਹੈਡਕ quarters ਦੇ ਅਫਸਰਾਂ ਵੱਲੋਂ ਵੀ ਚੈਕਿੰਗ ਕੀਤੀ ਗਈ ਸੀ ਉਹ ਮੈਂ ਖੁਦ ਵੀ ਯੂ نو ਪਰਸਨਲੀ ਸੁਪਰਵਾਈਜ਼ ਕਰਨ ਲਈ ਟਾਈਮ-ਟਾਈਮ ਤੇ ਅਸੀਂ ਜਿਹੜਾ ਹੈਗਾ ਅਸੀਂ ਵੀ ਜਿਹੜਾ ਰਾਉਂਡ ਹੈ ਜ਼ਿਲ੍ਹੇ ਦਾ ਲੈ ਲੈਂਦੇ ਹੈ ਇਡੈਂਟੀਫਾਈ ਖਾਸ ਕਰਕੇ ਕੀਤੇ ਉਹਨਾਂ ਦੀ ਕਾਫੀ ਸਖਤਾਈ ਕੀਤੀ ਜਾ ਰਹੀ ਅੱਗੇ ਦੇ ਦੇਖੋ ਜੀ ਤੁਸੀਂ ਦੇਖ ਲਿਓਗੇ ਜਿਹੜਾ ਪੰਜਾਬ ਸਰਕਾਰ ਦੀ ਮੁਹਿੰਮ ਹੈ ਯੁਧ ਨਸ਼ਾ ਵਿਰੁੱਧ ਇਹਦੇ ਵਿੱਚ ਲਗਭਗ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਪਾਸਟ ਲਗਭਗ 2 ਮਹੀਨੇ ਦੇ ਵਿੱਚ ਅਰਾਊਂਡ 100 ਦੇ ਲਗਭਗ ਤਿਆਰ ਗੜੀ ਹੈ ਲੰਚ ਕੀਤੀ ਗਈ ਹੈ ਜੀ ਇਹਦੇ ਚ ਅਸੀਂ 1 ਦਰਜਨ ਤੋਂ ਜ਼ਿਆਦਾ ਪਿਸਟਲ ਵੀ ਰਿਕਵਰ ਕੀਤੇ ਹੈਗੇ ਵੱਖ-ਵੱਖ ਜਿਹੜੇ ਹੈਗੇ ਕ੍ਰਿਮਨਲ ਜਿਹੜੀ ਐਕਟੀਵਿਟੀ ਹੈ ਗੈਂਗਸ ਹੈ ਉਹਨਾਂ ਤੇ ਅਸੀਂ ਕੰਟਰੋਲ ਕੀਤਾ ਹੈ ਜੀ ਅਸੀਂ ਇਸੇ ਤਰੀਕੇ ਨਾਲ ਜੀ ਅੱਗੇ ਵੀ ਅਸੀਂ ਇਹਦੇ ਚ ਕੰਮ ਕਰਦੇ ਹਾਂ ਲੰਚ ਜੇ ਵੀ ਆਇਆ ਵੀ ਦਿਨ ਦਿਨਾਂ ਦੇ ਵਿੱਚ ਕਿਸੇ ਨਸ਼ਾ ਤਸਕਰ ਦਾ ਦੁਬਾਰਾ ਜਿਹੜਾ ਉਹ ਘਰ ਜਿਹੜਾ ਟਾਉਣ ਦੀ ਵਿਚਾਰੀ ਜਿਹੜੀ ਦੇਖੋ ਜੀ ਦੇਖੋ ਜੀ ਇਹਦੇ ਚ ਜਿੰਨੇ ਵੀ ਹੈਗੇ ਜਿਹੜਾ ਵੀ ਲਾਫੁਲ ਐਕਸ਼ਨ ਜਿਹੜਾ ਵੀ ਨਸ਼ੇ ਦੇ ਖਿਲਾਫ ਜਿੰਨਾ ਜਿਹੜਾ ਵੀ ਲੋਕ ਰਿਫਲੈਕਸ਼ਨ ਹੋਏਗਾ ਉਹ ਉਹ ਪੁਲਿਸ ਉਹ ਪ੍ਰਸ਼ਾਸਨ ਵੱਲੋਂ ਲਿਆ ਜਾਏਗਾ ਇਨਸ਼ਾ ਅੱਲਾਹ ਜਿਹੜਾ ਵਸੀਆਂ ਨੂੰ ਕੀ ਅਪੀਲ ਹੈ ਜੀ ਦੇਖੋ ਜੀ ਸਾਰਿਆਂ ਨੂੰ ਅਪੀਲ ਹੈ ਕਿ ਉਹ ਪੁਲਿਸ ਦਾ ਕੋਆਪਰੇਟ ਕਰਨ ਇੱਕ ਟ੍ਰੈਫਿਕ ਦਾ ਅਸੀਂ ਮੈਂ ਤੁਹਾਨੂੰ ਸਪੈਸ਼ਲੀ ਇਸ ਥੀਮ ਤੋਂ ਕਹਿ ਰਿਹਾ ਕਿ ਭਈ ਮੈਂ ਟ੍ਰੈਫਿਕ ਦੇ ਐਨਫੋਰਸਮੈਂਟ ਵਾਸਤੇ ਜਿਹੜਾ ਹੈਗਾ ਸਾਡਾ ਇੱਕ ਇੰਪੋਰਟੈਂਟ ਜਿਹੜਾ ਹੈਗਾ ਉਹ ਕੰਮ ਅਸੀਂ ਕਰਨ ਜਾ ਰਹੇ ਹਾਂਗੇ ਸ਼ਹਿਰ ਦੇ ਵਿੱਚੋਂ ਜ਼ਿਲ੍ਹੇ ਦੇ ਵਿੱਚ ਟ੍ਰੈਫਿਕ ਕਿਸ ਤਰ੍ਹਾਂ ਦਾ ਅਸੀਂ ਕਰਾਵਾਂਗੇ ਤੋਂ ਅਸੀਂ ਅਪੀਲ ਆਹੀ ਕਰਨਾ ਚਾਹੁੰਦੇ ਹਾਂ ਕਿ ਟ੍ਰੈਫਿਕ ਦੇ ਰੂਲਸ ਹੈ ਉਹਨਾਂ ਨੂੰ ਵਾਇਲੇਟ ਨਾ ਕਰਨ ਇਸ ਤੋਂ ਇਲਾਵਾ ਜਿਹੜੀ ਮੋਡੀਫਿਕੇਸ਼ਨ ਸਗੇ ਜਿਹੜੇ ਬੁਲੇਟ ਦੇ ਖਾਸ ਕਰ ਹੈਗੇ ਉਹਨਾਂ ਤੇ ਅਸੀਂ ਲਗਭਗ ਪਿਛਲੇ 2 ਮਹੀਨੇ ਦੇ ਵਿੱਚ ਲਗਭਗ 50 ਤੋਂ 60 ਬੁਲੇਟ ਜਿਹੜੀ ਅਸੀਂ ਹੈਗੇ ਉਹ ਇੰਪਾਉਂਡ ਕੀਤੇ ਹੋਏ ਤੋ ਸਾਡਾ ਜਿਹੜਾ ਵੀ ਬੁਲੇਟ ਜਿਹੜਾ ਵੀ ਜਿਹੜਾ ਸਾਊਂਡ ਵਾਲਾ ਜਿਹੜਾ ਬੁਲੇਟ ਜਿੱਥੇ ਵੀ ਮਿਲੇਗਾ ਉਹਨੂੰ ਇਮੀਡੀਏਟਲੀ ਜਿਹੜਾ ਹੈਗਾ ਇੰਪਾਉਂਡ ਕੀਤਾ ਜਾਏਗਾ ਥੈਂਕ ਯੂ